ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਸੱਜਣੋ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਫੇਰ ਹਾਜ਼ਰ ਹੋ ਗਏ ਆ। ਗੈਪ ਪੈ ਗਿਆ ਸੀ ਵਿੱਚੋਂ ਥੋੜੇ ਕਈ ਰੁਝੇਵੇਂ, ਤੇ ਸੱਜਣੋ ਅੱਜ ਫੇਰ ਪੰਜ ਐਨੀਮਲ ਆ ਭਾਊ ਸੁਖਦੇਵ ਵਲਟੋਹੇ ਵਾਲੇ ਕੋਲੇ। ਸਾਹਮਣੇ ਚੱਲਦੀ ਸਕਰੀਨ ਤੇ ਝੋਟੀ ਸੱਜਣੋ ਨੋਟ ਕਰ ਲਿਓ, ਡਾਇਮੰਡ ਦੀ ਆਪ ਆ, ਮਗਰ ਇਹਦੇ ਕੱਟੀ ਆ। ਇੱਕ ਪਹਿਲੇ ਨੰਬਰ ਤੇ ਤਾਜੀ ਸੂਈ ਝੋਟੀ, ਉਹ ਵੀ ਵਿਖਾਉਣੇ ਆ। ਆਹ ਝੋਟੀ ਵੀ ਸੱਜਣੋ ਗੱਭਣ ਆ, ਸੋਹਣਾ ਕੱਦ ਕਾਠ, ਤੇ ਇੱਕ ਆ ਦਰਮਿਆਨੇ ਜੇ ਕੱਦ ਕਾਠ ਦੀ, ਬੜੀਆਂ ਸਫਾਈਆਂ ਸਫੂਈਆਂ ਲੱਗੀਆਂ। ਤੇ ਇੱਕ ਵੈੜ ਲੈ ਆਇਆ ਭਾਊ, ਪੂਰੀ ਚੰਗੀ, ਹਜੇ ਗੱਡੀ ਤੋਂ ਹੁਣੇ ਉਤਰੀ ਆ, ਥੋੜਾ ਟੈਂਪਰੇਚਰ ਵੀ ਆ ਸੱਜਣੋ। ਟੌਪ ਦੀ ਵੱਛੀ ਆ, ਥਣ ਥੁਣ ਬਹੁਤ ਚੰਗਾ। ਆਜੋ ਕੱਲੇ ਕੱਲੇ ਨੂੰ ਚਲਾ ਚਲੂ ਕੇ ਵੇਹਣੇ ਆ ਤੇ ਕਰਕੇ ਤਸੱਲੀ ਨਾ ਕਰਿਓ ਖਰੀਦਦਾਰੀ। ਧੰਨਵਾਦ ਹੋਊਗਾ ਸਾਰੇ ਭੈਣਾਂ ਭਰਾਵਾਂ ਦਾ। ਜੁੜੇ ਰਹੋ ਐਂਡ ਤੱਕ। ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚੜ੍ਹਦੀ ਕਲਾ ਨਾ?
ਐਨ ਚੜ੍ਹਦੀ ਕਲਾ।
ਤੇ ਗੈਪ ਪੈ ਗਿਆ ਥੋੜਾ।
ਐਤਕੀਂ ਬਾਪੂ ਢਿੱਲਾ ਹੋ ਗਿਆ ਸੀ ਤੇ ਉਹ ਫਿਰ ਸ਼ਹਿਰ ਜਾਣਾ ਪਿਆ।
ਹਾਂ, ਹਸਪਤਾਲ ਰਹਿਣਾ ਪਿਆ।
ਹਾਂ ਹਾਂ।
ਤੇ ਉਹਦੇ ਕਾਰਨ ਹੀ ਤਾਂ ਹੁਣ ਦੋ ਪਾ ਦੇਣੀਆਂ ਸੀ।
ਚਲੋ ਕੋਈ ਨਹੀਂ, ਮਾਲ ਤਾਂ ਇਸ ਤਰ੍ਹਾਂ ਹੀ ਵਿਕਦਾ ਰਹਿੰਦਾ, ਜੀ ਤੰਦਰੁਸਤ ਚਾਹੀਦਾ।
ਬਸ ਗੁਰੂ ਰਾਮਦਾਸ ਕਿਰਪਾ ਰੱਖੇ।
ਕਿਰਪਾ ਕਰੇ।
ਤੰਦਰੁਸਤੀ ਦਾ ਮੇਲਾ ਹਨਾ।
ਹਾਂਜੀ ਹਾਂਜੀ।
ਤੇ ਭਾਊ ਜੀ ਐਡਰੈਸ ਆਪਣਾ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ 8872880566, 77103 71036।
ਤੇ ਭਾਊ ਜੀ ਜੇ ਗੱਲ ਕਰੀਏ ਤਾਂ ਝੋਟੀ ਕਿਹੜਾ ਸੂਆ ਸੂਪੀ ਕਰਮਾਂ ਵਾਲੀ?
ਇਹ ਚਾਰੇ ਅੱਜ ਪਹਿਲਾਂ, ਪੰਜੇ ਹੀ ਪਹਿਲਾਂ, ਵੱਛੀ ਪਹਿਲਾਂ ਨੇ।
ਕਿਆ ਬਾਤ ਆ, ਪੰਜ ਜਾਨਵਰ ਤੇ ਪੰਜੇ ਪਹਿਲਾ ਸੂਆ ਹੀ।
ਪਹਿਲੇ।
ਇੱਕੇ ਗੱਲ ਜੀ ਨਿਬੇੜਤੀ ਅੱਜ।
ਇੱਕੇ ਜੀ।
ਅੱਛਾ, ਪਲੂਣ ਸੂਈ ਆ।
ਪਲੂਣ ਪਹਿਲਾਂ ਸੂਈ।
ਤੇ ਕਦੋਂ ਦੀ ਸੂਈ ਆ ਤੇ ਕੀ
ਕੱਲ ਸ਼ਾਮਾਂ ਦੀ ਸੂਈ ਆ।
ਠੀਕ ਆ।
8 ਕਿਲੋ ਸਟਾਰਟਿੰਗ ਬੌਹਲੀ ਤੋਂ ਤੁਰੀ।
ਠੀਕ ਆ, ਕੱਲ ਸ਼ਾਮ ਦੀ ਸੂਈ, 8 ਕਿਲੋ ਬੌਹਲੀ ਤੋਂ ਸਟਾਰਟ ਹੋ ਗਈ।
ਹਾਂ।
ਤੇ ਜੇਰ ਜੂਰ ਪੈ ਗਈ ਓਕੇ?
ਐਨ ਵਧੀਆ।
ਚੋਣ ਚਾਣ?
ਚੋਣ ਤਾਂ ਗੱਲਾਂ ਹੀ ਕਰੇ।
ਇੱਕ ਨੰਬਰ।
ਹਾਂ।
ਬੱਚਾ ਦੇਗੀ ਕੱਟੀ।
ਕੱਟੀ ਮਗਰ।
ਕੱਟੀ ਕੁੱਟੀ ਤੇ ਸਹਿਮਤ, ਓਕੇ ਰਿਪੋਰਟ ਆ, ਹਨਾ?
ਹਾਂ ਹਾਂ, ਬਿਲਕੁਲ।
ਤੇ ਭਾਊ ਜੀ ਖੋਲੋ ਖਾਂ ਇਹਦਾ ਰੱਸਾ ਤੇ ਫਿਰ ਆਪਾਂ ਇਹਦੀ ਤੋਰ ਕਰਾਈਏ ਚੈੱਕ ਕਰਮਾਂ ਵਾਲੀ ਦੀ। ਲਓ ਵੀ ਸੱਜਣੋ, ਪਲੂਣ ਸੂਈ ਝੋਟੀ ਆ, ਨੋਟ ਕਰ ਲਿਓ। ਕੱਦ ਬਹੁਤ ਚੰਗਾ, ਵਜਨ ਚੰਗਾ, ਮਗਰ ਕੱਟੀ ਨੂੰ ਜਨਮ ਜਿਹੜਾ ਇਹਨੇ ਕਰਮ ਵਾਲੀ ਨੇ ਦੇਤਾ। ਥਣ ਚਵਾਈ ਵਾਲਾ ਲੱਗਾ ਹੋਇਆ। ਬਾਕੀ ਝੋਟੀਆਂ ਖਾ ਪੀ ਕੇ ਬਣ ਜਾਂਦੀਆਂ ਸੱਜਣੋ, ਕਿਉਂਕਿ ਪਿੱਠ ਪੁੜੇ ਵਾਲੀ ਤੇ ਨਿੱਗਰ ਝੋਟੀ ਆ। ਕੱਦ ਤਾਂ ਚੰਗਾ ਭਾਊ ਜੀ।
ਬੜਾ ਜ਼ਿਆਦਾ।
ਆਉਂਦੇ ਸੂਏ ਨੂੰ ਬਹੁਤ ਚੰਗੀ ਮੈਂਹ ਤਿਆਰ ਹੋਊ।
ਹੁਣ ਵੀ ਮੈਂਹ ਬੜੀ ਚੰਗੀ।
ਹਨਾ?
ਹਾਂ।
ਕਿਆ ਬਾਤ।
ਰੁੱਖ ਤੋੜ ਦੇ ਜੀ ਕੁਲਦੀਪ ਸਿੰਘ ਚੋਣ ਲੱਗਿਆ।
ਚੋਣ ਲੱਗਿਆ ਤਾਂ ਐ ਵਰਦੀ ਆ ਹਨਾ।
ਹਾਂ।
ਨਹੀਂ ਠੀਕ ਆ ਭਾਊ ਜੀ, ਥੱਲਿਓਂ ਸੱਜਣੋ ਸਾਫ ਸੁਥਰੀ ਝੋਟੀ ਆ। ਬਾਕੀ ਜਿਹੜੇ ਭਰਾ ਨੇ ਸੱਜਣੋ ਪੈਸੇ ਲਾਉਣੇ ਹੁੰਦੇ, ਉਹਨੇ ਬਹੁਤ ਚੀਜ਼ਾਂ ਵੇਖਣੀਆਂ ਹੁੰਦੀਆਂ।
ਹਾਂਜੀ।
ਤੇ ਭਾਊ ਜੀ, ਰੇਟ ਇਹਦਾ ਕੀ ਰਹੂ ਰਾਣੀ ਦਾ?
ਰੇਟ ਕੁਲਦੀਪ ਸਿੰਘ ਲੋਕਾਂ ਵਾਲਾ ਨਹੀਂ ਕਰਨਾ ਆਪਾਂ।
ਹਾਂ, ਬਾਕੀ ਇੱਕ ਹੋਰ ਆ, ਥੋੜਾ ਬਹੁਤਾ ਬਾਜ਼ਾਰ ਦਾ ਮੂੜਾ ਖਾ ਗਿਆ ਹਨਾ।
ਹਾਂ, ਇੰਨਾ ਨਹੀਂ ਗਾ ਮਾਲ ਬਾਹਰੋਂ ਲੱਭਦਾ ਨਹੀਂ ਸਵਾਦ।
ਹਾਂ, ਉਹ ਖਾ ਗਿਆ ਨਾ ਥੋੜਾ ਬਹੁਤਾ।
ਹਾਂ, ਗਾ ਮਹੀਂ ਖੋਲੇ ਖਾਲਿਆਂ ਦਾ ਹੈਗਾ ਫਰਕ।
ਹਾਂ, ਝੋਟੀ ਅੰਗ ਵਿਕੀ ਜਾਂਦਾ।
ਝੋਟੀ ਮੈਂ ਦੀ ਵਿਕਦੀ।
ਤੇ
ਇਹਦਾ ਕੁਲਦੀਪ ਸਿੰਘ ਮੁੱਲ 85,000।
80 ਤੇ 5।
ਹਾਂ,
ਨਹੀਂ ਠੀਕ ਆ ਭਾਊ ਜੀ, ਮਾਨ ਤਾਨ ਕਰਾਂਗੇ ਆਪਾਂ ਅੱਜ।
ਕਰ ਦਾਂਗੇ ਉਹਦੇ ਵਿੱਚ।
ਕਿੰਨਾ ਕਰਕੇ ਆ ਕਿ ਐਂ ਕਹਦੇ ਯਾਰ ਪੈਸੇ ਪਾ ਦਿਓ ਤੇ ਅੱਜ ਝੋਟੀ।
82,000 ਦੀ ਹੋ ਗਈ।
ਪੱਕੀ ਗੱਲ ਆ?
ਪੱਕੀ।
ਯਾਰ ਹੁਣ ਨਹੀਂ ਮੈਂ ਤੈਨੂੰ ਆਂਹਦਾ ਛੋੜ ਛੱਪਾ ਕਰ ਦਿਆਂਗੇ।
ਐਡੇ ਕੱਦ ਵਾਲੀ ਏਡੀ ਛੋਟ ਛੱਪਾ ਫੇਰ ਕਰਦਾ।
ਲਓ ਵੀ ਸੱਜਣੋ, 82,000 ਚ ਮਗਰ ਵੀ ਕੱਟੀ ਤੇ ਕੱਲ ਦੀ ਸੂਈ ਯਾਰ, 7-8 ਕਿਲੋ ਬੌਲੇ ਤੋਂ ਸਟਾਰਟ ਝੋਟੀ।
ਫਿਰ ਔਲ ਨਹੀਂ ਕਰਦੀ ਤੇਰੇ ਸਾਹਮਣੇ ਧਾਰਾ ਮਾਰ ਕੇ ਤੈਨੂੰ।
ਹਾਂ, ਓਕੇ ਰਿਪੋਰਟ ਆ ਸੱਜਣੋ, ਐਨ ਕਰਮਾਂ ਵਾਲੀ। ਕਿਆ ਬਾਤ ਆ। ਤੇ ਇੱਕ ਭਾਊ ਅੱਗੇ ਆ, ਇਹ ਫਿਰ ਆਪਣੀ ਕਨਫਰਮ ਆ ਨਾ ਵੀ ਡਾਇਮੰਡ ਦੀ ਆ?
ਇਹ ਹਰੀਕਿਆ ਤੋਂ ਆਪਾਂ ਲਈ ਆ, ਬੰਦੇ ਨੇ ਗਰੰਟੀ ਨਾਲ ਆਖਿਆ।
ਠੀਕ ਆ, ਕਹਿੰਦਾ ਵੀ ਡਾਇਮੰਡ ਦੀ ਆ।
ਹਾਂ, ਡਾਇਮੰਡ ਦੀ ਆ।
ਸੂਆ ਕਿਹੜਾ ਭਾਊ ਜੀ?
ਪਹਿਲਾ ਪਉ ਚਾਰ ਦੰਦ।
ਇਹ ਕਦੋਂ ਸੂਪੀ?
ਇਹ ਤੜਕੇ।
ਤੜਕੇ ਸੂਈ ਆ।
ਹਾਂ ਹਾਂ, ਆ ਆ ਓਕੇ ਸਾਰਾ ਕੁਝ ਐ ਧਾਰਾਂ ਚੋਈ ਆ।
ਜੇਰ ਜੂਰ ਕੱਟੀ ਕੁੱਟੀ ਤੇ ਓਕੇ ਆ ਨਾ? ਧਾਰਾਂ ਧੂਰਾਂ ਮਾਰੀਆਂ ਇਹਦੀਆਂ? ਸੂਆ ਪਹਿਲਾਂ ਹੀ।
ਹਾਂ ਹਾਂ, ਨਹੀਂ ਥਾਂ ਨਹੀਂ ਵੀ ਉਹਨਾਂ ਜਿੱਦੇ, ਪਰ ਉਹ ਸਹੁੰ ਖਾ ਗਿਆ ਨਾ ਪਹਿਲਾਂ।
ਥਣ ਯਾਰ ਐ ਇਹਦਾ ਦੂਜੇ ਤੀਜੇ ਵਾਲਾ ਭਾਊ। ਹਾਂ, ਪਹਿਲਣੀ ਆਂਦਾ।
ਆਪਾਂ ਐਡਰੈਸ ਦੇ ਦਾਂਗੇ ਬੰਦੇ ਦਾ ਜਿੱਥੋਂ ਲਈ ਆ।
ਨਹੀਂ ਠੀਕ ਆ। ਬੱਚਾ ਕੱਟੀ ਦੇਗੀ।
ਬੱਚਾ ਕੱਟੀ ਮੰਗ। ਹਾਂ,
ਲਿਆਓ ਭਾਊ ਜੀ ਕੱਢ ਕੇ। ਲਓ ਵੀ ਸੱਜਣੋ, ਮਾਲਕਾਂ ਨੇ ਦੱਸਿਆ, ਭਾਊ ਕਹਿੰਦਾ ਵੀ ਡਾਇਮੰਡ ਦੀ ਆ, ਭਾਵੇਂ ਉਹ ਕਹਿੰਦਾ ਵੀ ਚੈੱਕ ਕਰਾ ਲਿਓ।
ਆਪਦੀ ਚੈੱਕ ਕਰਾ ਕੇ ਭਾਵੇਂ ਕੋਈ ਲੈ।
ਤੇ ਬਾਕੀ ਨਾ ਤੁਸੀਂ ਆਈਡੀਆ ਲਾਇਓ ਜਿਹੜੇ ਭੈਣਾਂ ਭਰਾ ਨੀਲੀ ਤੇ ਵਾਧਾ ਇੰਟਰਸਟ ਰੱਖਦੇ ਆਪਣੇ, ਵੀ ਵਾਕਈ ਝੋਟੀ ਯਾਰ ਲੱਗਦੀ ਵੀ ਆ। ਵੇਖਿਓ ਲੇਵਾ ਭਾਂਡਾ ਸੁਥਰਾ, ਥਣ ਬਹੁਤ ਹੀ ਪਾਵਰ ਵਾਲਾ ਲੱਗਾ ਹੋਇਆ।
ਚਵਾਈ ਬੜੀ ਬਹੁਤ ਚੰਗੀ।
ਚਵਾਈ ਚੰਗੀ ਨਾ? ਹਾਂ, ਐਂ ਘੁਮਾ ਲਾ ਭਾਵਾਂ। ਠੀਕ ਆ। ਬਾਕੀ ਹੁਸਨ ਬਾਹਲਾ ਦਿੱਤਾ ਇਹਨੂੰ ਰੱਬ ਨੇ।
ਹਾਂ ਹਾਂ, ਗੁਲਾਬੀ ਅੱਖ।
ਅੱਖ ਗੁਲਾਬੀ 100 ਦੀ 100।
ਹਾਂ,
ਕੱਟੀ ਗ੍ਰੇਡਡ ਜੀ ਦੇਗੀ।
ਕੱਟੀ ਉਹਨਾਂ ਦਾ ਮਾਲੀ ਇਹੋ ਜਿਹਾ।
ਮਾਲੀ ਤੋਂ ਕਿਤੇ ਲਵਾ ਲੂ ਲਈ ਹਨਾ, ਕਿਤੇ ਚੰਗੇ ਟੀਕਾ ਲੱਗਿਆ ਹੁੰਦਾ ਤਾਂ ਕੱਟੀ ਦੇਣੀ ਹੈ ਨਸ਼ਾਈ।
ਹਾਂ, ਆਪ ਉਹ ਆਂਦੇ ਹੀ ਆਂਦੇ ਬੱਚਾ ਨਹੀਂ ਇਹਨੇ ਚੰਗਾ ਦੇਣਾ।
ਹਾਂ, ਅੱਛਾ, ਪਹਿਲਾਂ ਹੀ ਪਤਾ ਸੀ ਉਹਨਾਂ ਨੂੰ।
ਹਾਂ ਹਾਂਜੀ,
ਵੇਖੋ ਸੱਜਣੋ, ਮੈਂ ਨੇੜ ਤੋਂ ਚੈੱਕ ਕਰਾ ਦਿਆਂ ਤੁਹਾਨੂੰ। ਬਾਕੀ ਭਾਊ ਸੁਭਾਅ ਚੰਗਾ ਕੱਟੀ ਦਾ।
ਬਹੁਤ ਚੰਗੀ, ਬਹੁਤ ਚੰਗੀ।
ਵੇਖੋ ਥਣ ਸੱਜਣੋ, ਮੈਂ ਤੁਹਾਨੂੰ ਜਿਵੇਂ ਕਹਿਣਾ ਵੀ ਐਂ ਲੱਗਦਾ ਜਿਵੇਂ ਦੂਜੇ ਸੂਏ ਤੀਜੇ ਵਾਲੀ ਮੈਂਹ ਦਾ ਥਣ ਹੁੰਦਾ। ਚਵਾਈ ਦਾ ਭਾਊ ਹੋਣੀ ਥਣ ਚੰਗਾ ਹਨਾ।
ਫਿਰ ਸੀਲ ਬੜੀ।
ਠੀਕ ਆ। ਕੱਦ ਕਾਠ ਸੋਹਣਾ, ਰੰਗ ਰੂਪ ਸੋਹਣਾ, ਸਾਰੀ ਚੰਗੀ ਆ।
ਹਾਂ, ਸਾਰੀ ਚੰਗੀ ਕੱਟੀ।
ਤੇ ਭਾਊ ਜੀ ਰੇਟ ਇਹਦਾ?
ਰੇਟ ਦਾ ਕੁਲਦੀਪ ਸਿੰਘ ਬੰਦੇ ਦਾ ਸਾਡੇ ਤੋਂ ਵੀ ਨਹੀਂ ਇੱਕ ਦਸ ਮੰਗਿਆ, ਪਰ ਜੀ ਤੋਂ ਆਪਾਂ ਲਈ ਆ।
ਅੱਛਾ ਜੀ, ਤੋਂ ਆਪਾਂ ਲਈ ਆ।
ਉਹ ਜਿਸ ਤਰ੍ਹਾਂ ਦੇ ਨਾ ਲੂਣ ਪਾਇਆ ਨਹੀਂ ਕਰਦਾ, ਪਰ ਆਪਾਂ ਮੁੱਲ ਇਹਦਾ 95,000 ਕਰਨਾ।
90 ਤੇ ਉਹਦੇ ਚੋਂ ਪਿਆਰ ਮੁਹੱਬਤ?
5 95। ਫੇਰ 2000 ਦਾ ਕਰਦਾ।
93,000।
93,000 ਦੀ।
ਉਹਦੇ ਚੋਂ ਵੀ ਛੋੜ ਛੱਪਾ?
ਉਹ ਚ 92,000 ਦੀ ਹਾਂ ਨਾ ਹੀ।
92,000 ਦੀ ਹਾਂ ਨਾ।
ਹਾਂ, ਤੇ ਸਾਈ ਕੋਈ ਪਾਵੇ 5000, 1000 ਵਾਲੇ ਦੀ ਵੀ ਨਹੀਂ, 500 ਵਾਲੇ ਦੀ ਵੀ ਨਹੀਂ ਕੁਲਦੀਪ।
ਫਿਰ ਲਓ ਵੀ ਸੱਜਣੋ, ਡਾਇਮੰਡ ਦੀ ਆ ਯਾਰ। ਜੇ ਮੇਰਾ ਮਨ ਕਹਿੰਦਾ ਵੀ ਆਪਾਂ ਸਰ ਝੋਟੀ ਵੀ ਲੈਨੇ ਆ ਨਾ ਚੰਗੇ ਮਾਲੀ ਦੀ, ਯਾਰ ਰੁਪਈਆ 50,000 ਆਪਣਾ 60 ਖਰਚਿਆ ਜਾਂਦਾ ਹਨਾ।
ਆਉਂਦਾ ਆਉਂਦਾ। ਇਹ 14 ਕਿਲੋ ਝੋਟੀ ਅੱਜ ਦੇ ਵਾਰ ਨੂੰ ਦੁੱਧ ਦੇਊ ਗਰੰਟੀ ਨਾਲ।
ਯਾਰ 12 ਤਾਂ ਦੇਊਗੀ ਨਾ, ਤੂੰ 14 ਨੂੰ ਛੱਡ ਪਾਊ ਅੱਜ।
12 ਦਾ ਦੇਊ। ਹਾਂ, 12 ਦਾ ਦੇਊ।
12 ਦੇਗੀ ਥੋੜਾ ਦੁੱਧ, ਭਾ ਕੀ ਇਹ 90 ਵਾਲਾ,
ਬੜਾ ਹੈ। 90 ਆ, ਹਾਂ।
ਮਗਰ ਵੀ ਕੱਟੀ ਆ, ਕੁਛ ਨਾ ਕੁਛ ਤਾਂ ਕਰੂਗੀ, ਮੈਂ ਤੇ ਜਾਊਗੀ।
ਮਗਰ ਵੀ ਕੱਟੀ। ਹਾਂ,
ਤੇ ਭਾਊ ਜੀ ਆ
ਇਹਦਾ ਜਿਸ ਤਰ੍ਹਾਂ ਕੁਲਦੀਪ ਸਿੰਘ ਵੇਖ ਲੋਲੀ ਪੋਲੀ ਗਾਂ ਹੀ ਆ ਵੇ ਹੈ।
ਗਾਂ ਹੀ ਆ ਹਨਾ, ਕਿਆ ਬਾਤ ਆ, ਬੜੀ ਜੈਲੀ ਆ ਭਾਊ ਇਹ।
ਇਹ ਆਪਾਂ ਦਿਨ ਹਫਤਾ ਲੈਂਦੀ, ਆਪਾਂ ਪਿੰਡੋਂ ਹੀ ਲਈ ਆ।
ਦਿਨ ਕਿੰਨੇ ਲੈਂਦੀ ਇਹ? ਅੱਛਾ,
ਇਹਦੀ ਮਾਂ ਦਾ 16 17 ਕਿਲੋ ਦਾ ਰਿਕਾਰਡ ਆ।
ਇਹਦੀ ਮਾਂ ਦਾ
ਹਾਂ, ਇਹਦਾ ਨਹੀਂ ਪਤਾ ਹੁਣ ਕੀ ਦੇਵੇ।
ਚਲ 10 ਕਿਲੋ ਦੁੱਧ ਤਾਂ ਦੇ ਜੂਗੀ ਖੁੱਲਾ।
10 ਤਾਂ ਦੇ। ਠੰਡੀ ਧੀਰੀ ਬੜੀ।
ਠੰਡੀ ਬਹੁਤ ਆ ਹਨਾ,
ਹਾਂ, ਮੈਂ ਸੌਦਾ ਕਰਕੇ ਮੈਂ ਥਣ ਵੇਖੀ ਜੇ ਆਂਦਾ ਇਤਨੇ ਬਹਿ ਜਾ।
ਤੇ ਬੜੀ ਜੈਲੀ ਹੈ ਨਾ।
ਮੈਂ ਹੱਲ।
ਤੂੰ ਕਿਹਾ ਸੂਆ ਪਹਿਲਾ, ਚਾਰ ਦੰਦ,
ਹਾਂ ਹਾਂ, ਪਹਿਲਾ ਚਾਰ ਦੰਦ, ਚਾਰ ਦੰਦ ਹੀ ਉਹ ਨੀਲੀ ਰਾਵੀ ਹੈ।
ਨੀਲੀ ਵੀ ਚੌਗੀ ਆ।
ਹਾਂ,
ਕਿਆ ਬਾਤ ਆ ਭਾਊ ਜੀ। ਤੇ ਇਹ ਦਿਨ ਲੈ ਜੂ 10 ਦਿਨ?
10 8 10 ਦਿਨ ਲੈ ਜੂ, ਜਿਹੜਾ ਸਾਂਭ ਲੂ ਝੋਟੀ ਚੰਗੀ।
ਓਕੇ। ਤੇ ਭਾਊ ਜੀ ਥਣਾ ਥੁਣਾ ਲੋ ਟੈਪਤੀ ਤੇ 100 ਦੀ 100।
ਐ ਗਰੰਟੀ ਥਣਾਂ ਦੀ, ਪਿੱਛੇ ਦੀ ਆਪਣੀ ਗਰੰਟੀ ਹੋਊ।
ਚਲੋ ਸ਼ੁਕਰ ਆ ਪ੍ਰਮਾਤਮਾ ਦਾ, ਸ਼ੁਕਰ ਆ ਦਾਤੇ ਦਾ। ਇਹ ਪ੍ਰੋਬਲਮ ਆਉਣੀ ਨਾ, ਮਾਲਕ ਕਿਰਪਾ ਰੱਖੇ, ਜਦੋਂ ਆਉਂਦੀਆਂ ਉਦੋਂ ਪਤਾ ਲੱਗਦਾ।
ਹਾਂ,
ਲਓ ਵੀ ਸੱਜਣੋ, ਪਲੂਣ ਸੁੰਦੀ ਮੂੰਹੋਂ ਚੌਗੀ, ਹਫਤੇ ਤੋਂ 10 ਦਿਨ ਦਾ ਸਮਾਂ ਜਿਹੜਾ ਇਹ ਲਊਗੀ। ਤੇ ਬਾਕੀ ਕੱਦ ਕਾਠ ਸੋਹਣਾ, ਥੱਲਿਓਂ ਤੁਹਾਡੀ ਮੈਂ ਚੈੱਕ ਕਰਾਤੀ ਆ ਨੇੜ ਤੋਂ ਵੀ। ਤੇ ਬਾਕੀ ਸੱਜਣੋ ਸੁਭਾਅ ਜਿਵੇਂ ਸੀਲ ਪਾਣਾ ਜਿਹੜਾ ਆਪਾਂ ਕਹਿ ਦਈਏ ਤਾਂ ਉਹ ਇਹਦੇ 'ਚ ਚੰਗਾ, ਕਰਮ ਵਾਲੀ ਦੀ ਸੀਲ ਬਹੁਤ ਆ ਕੱਟੀ, ਜਿਵੇਂ ਮਰਜ਼ੀ ਥੱਲੇ ਬੈਠੀ ਜਾਂਦਾ ਭਾਊ ਤੇ ਨਹੀਂ ਲੱਤ ਪੱਟਦੀ। ਕਿਆ ਬਾਤ ਆ, ਵੇਖੋ। ਤੇ ਬਾਕੀ ਭਾਊ ਇਹਨੇ ਲੇਵਾ ਪੱਟਣਾ ਜਿਹੜਾ ਸ਼ੁਰੂ ਕੀਤਾ ਸੋਹਣਾ ਕੀਤਾ, ਕਰਮ ਵਾਲੀ ਲੇਵਾ ਸੋਹਣਾ ਬਣਾ ਜੂਗੀ ਜਿੰਨੇ ਜੋਗੀ ਆ ਹਨਾ।
ਬੜਾ ਬੜੀ ਚੰਗੀ ਬਣੂ, ਬੜੀ ਚੰਗੀ ਬਣੂ ਕੁਲਦੀਪ ਸਿੰਘ। ਹਾਂ, ਵੇਖ ਢਿੱਲਾਂ ਢਾਲਾਂ ਮੜੀਆਂ,
ਤੇ ਹਾਂ ਵੇਖੋ ਸੱਜਣੋ, ਕਿਆ ਬਾਤ ਆ, ਬਾਹਲੀ ਸੁਭਾਅ ਦੀ ਜਿਹੜੀ ਆ।
ਧੱਕੇ ਮਾਰਿਆ ਨਹੀਂ ਹਿਲਦੀ ਤੇ।
ਤੇ ਭਾਊ ਜੀ ਇਹਦਾ ਰੇਟ ਕੀ ਰਹੂਗਾ ਕਰਮ ਵਾਲੀ ਦਾ?
ਇਹਦਾ 75 ਕੁਲਦੀਪ ਸਿੰਘ।
70 ਤੇ 5, 75,000,
ਆ 75 ਚ 2000 ਛੋੜ, 73,000,
73,000। ਹੋਰ ਛੋੜ ਕਿਵੇਂ?
72,000 ਦੀਆਂ ਨੇ।
ਨਹੀਂ ਹੁਣ ਨਹੀਂ ਆਂਦਾ ਮੈਂ।
ਹੈਂ,
ਲਓ ਵੀ ਸੱਜਣੋ, 72,000 ਦੀ ਅੱਜ ਭਾਊ,
ਇਹ ਜਿੱਦਾਂ ਸੂਪੀ ਕੱਟੀ ਪਤਾ ਕਿੰਨੇ ਦੀ? 85,000 ਦੀ
82 ਦੀ ਤਾਂ ਵਿਕੂ ਹਨਾ।
ਵਿਕੂਗੀ। ਹਾਂ
ਸਿੰਗ ਸੁੰਗ ਬਹੁਤ ਚੰਗਾ, ਹੁਸਨ ਸੋਹਣਾ, ਸੀਲ ਕਿੱਡੀ ਆ।
ਹਾਂ, ਠੀਕ
ਇਹਦਾ ਇਹ ਤਾਂ ਨਹੀਂ ਡਰ ਵੀ ਬੱਚਾ 19 21 ਹੋ ਜਾਊਗਾ ਤੇ ਲੱਤਾਂ ਮਾਰੂ।
ਨਾ।
ਕਰਮ ਵਾਲੀ ਇੱਕ ਅੱਧਾ ਦਿਨ ਕਰੂ ਤੇ ਐਨ ਕਿੱਲੇ ਠੋਕ ਕੇ ਮਿਲੂ।
ਹਾਂ
ਇੱਕ ਆ ਲਿਆ, ਇਹਦਾ ਕੱਦ ਛੋਟਾ ਹਨਾ, ਸਾਰੀ ਜੈਡ ਬਲੈਕ ਆ।
ਹਾਂ, ਕੱਦ ਛੋਟਾ ਪਰ ਇਹ ਛਾਪ ਆ, ਜਿਵੇਂ ਛਾਪ ਨਹੀਂ ਸੋਨੇ ਦੀ ਉਂਗਲ ਤੇ ਪਾਈ ਹੁੰਦੀ।
ਹਾਂ ਕਿਆ ਬਾਤ ਆ, ਕਿਆ ਬਾਤ।
ਉਹ ਚੀਜ਼ ਹੈ। ਵੇ ਹੈ।
ਇਹ ਵੀ ਜੈਲੀ ਚੰਗੀ ਆ, ਲੋਲੀ ਪੋਲੀ ਹੈ।
ਵੇ ਮੂੰਹ ਵੇ ਤੇ ਜਰਸੀ ਗਾਂ ਦਾ ਹੁੰਦਾ।
ਹਾਂ, ਵੇਖੋ ਸੱਜਣੋ, ਵਾਕਿਆ ਹੀ ਭਾਊ ਜੀ ਸੂਆ ਇਹ ਵੀ ਪਹਿਲਾਂ ਹੀ ਨਾ।
ਪਤਲਾ ਚੰਮ ਹੈ, ਪਹਿਲਾ ਪਹਿਲਾ।
ਤੇ ਭਾਊ ਜੀ ਦਿਨ ਇਹ ਵੀ ਲੈ ਜੂ ਹਫਤਾ ਹਜੇ, ਹਨਾ?
ਦਿਨ ਲੈ ਜੂਗਾ। ਹਾਂ, ਲੈ ਲੈ ਜੀ।
ਬੜੇ ਅਰਮਾਨ ਨਾਲ ਲੈ ਜੂ 8 ਦਿਨ, ਲੇਵਾ ਸੋਹਣਾ ਤਿਆਰ ਕਰ ਜੂ ਜਿੰਨੇ ਜੋਗੀ।
ਹਾਂ
ਇਹ ਚੰਗੀ ਮਾਂ ਦੇ ਪੇਟੋਂ ਜਾਂ ਚੰਗੇ ਮਾਲੀ ਦੀ ਕੱਟੀ ਆ, ਹਨਾ?
ਹਾਂ,
ਤੇ ਬਾਕੀ ਸੰਭਾਈ ਥੋੜੀ ਜਿਹੀ ਘੱਟ ਹੋਈ ਆ। ਸਾਰੀ ਜੈਡ ਬਲੈਕ ਆ ਸੱਜਣੋ, ਨੋਟ ਕਰ ਲਿਓ।
ਸ਼ੁਕਰਾਨੀ ਕਿ ਜਾਈ ਸ਼ੁਕਰਾਨੀ ਜੇ ਤਰ੍ਹਾਂ ਐਵੇਂ ਨਾ ਭੂਤੂ ਭੂਤੂ ਨਹੀਂ ਕਰ ਦੇਣੀ।
ਹਾਂ, ਨਹੀਂ ਵਾਕਿਆ ਹੀ ਚੰਗੇ ਸੁਭਾਅ ਦੀਆਂ ਮਾਲਕ।
ਹਾਂ
ਤੇ ਬਾਕੀ ਇਹ ਚਾਰੂ ਵੀ ਬਹੁਤ ਹੋਊਗੀ।
ਹਾਂ, ਚਾਰੂ ਬੜੀ
ਵੇਖੋ ਸੱਜਣੋ, ਕਰ ਲਓ ਤੋਰ ਚੈੱਕ। ਕਿਆ ਬਾਤ ਆ, ਚੰਗਾ ਸਿੰਗ ਆ, ਸੋਹਣਾ ਰੰਗ ਰੂਪ ਆ, ਕੱਦ ਬਾਹਲਾ ਵੱਡਾ ਨਹੀਂ, ਦਰਮਿਆਨੀ, ਤੇ ਭਾਅ ਵੀ ਦਰਮਿਆਨਾ ਹੀ ਹੋਊਗਾ।
ਟੋਕੜਾ ਮਹੀਂ ਵਾਲਾ 62,000 ਦੀ ਤੇ ਦੋ 62
ਭਾਅ ਕਿੰਨਾ? 60, ਉਹਦੇ ਚ ਪਿਆਰ ਮੁਹੱਬਤ
60 ਪੂਰੇ ਦੀ ਦੇ ਦੇ ਕੁਲਦੀਪ,
60 ਪੂਰੇ ਦੀ, ਉਹਦੇ ਚੋਂ ਵੀ ਛੋਟ ਛੱਪਾ ਹੋਊਗਾ ਯਾਰ, ਕਰੂਗਾ ਭਾਊ।
ਹੋ ਜਾਊਗਾ। ਹਾਂ,
ਤੇ ਭਾਊ ਜੀ ਇੱਕ ਆ
ਇਹ ਪਹਿਲਾ ਸੂਆ, ਦੋ ਦੰਦ ਵੱਛੀ।
ਦੋ ਦੰਦ, ਕਿਆ ਬਾਤ ਆ ਭਾਊ, ਲੇਵਾ ਲੂਆ ਬੜਾ ਕਰਮਾਂ ਵਾਲੀ ਨੇ ਸਟਾਰਟ ਕੀਤਾ ਪਟਨਾ ਹੈ।
ਹਾਂ, ਵੇ 25 ਕਿਲੋ ਦੀ ਗਰੰਟੀ ਨਾਲ ਲਈ ਆਪਾਂ ਪਹਿਲਾਂ ਨੂੰ।
ਕਿਆ ਬਾਤ ਆ ਯਾਰ।
ਉਹਨਾਂ ਕੋਲ ਗਾਵਾਂ ਏਡੀਆਂ ਏਡੀਆਂ ਸਾਰੀਆਂ, ਦੁੱਧ ਬੜਾ।
ਅੱਛਾ, ਰੰਗ ਵੀ ਇਹੀ
ਹਾਂ, ਰੰਗ ਵੀ ਚੀਨੀ ਜੀ, ਸੁਭਾਅ ਬਹੁਤ ਚੰਗਾ, ਠੰਡੀ ਧੀਰੀ ਬੜੀ।
ਤੇ ਸੁਭਾਅ ਨਹੀਂ ਠੀਕ ਆ ਭਾਊ, ਥਣ ਬੜੀ ਪਾਵਰ ਵਾਲਾ ਲੱਗਾ ਵੈੜ ਨੂੰ, ਹਨਾ?
ਆ ਇਸ ਚੱਡੇ ਦਾ ਇਸ ਥਣ ਦਾ ਦੁੱਧ ਦੇ ਦਿੰਦੀ ਗਾਂ।
ਦੇ ਦਿੰਦੀ ਆ ਭਾਊ, ਇਹ ਕੋਈ ਸ਼ੱਕ ਨਹੀਂ। ਬਾਕੀ ਗੱਬ ਬਹੁਤ ਆ।
ਆ 24-25 ਕਿਲੋ ਵੈੜ ਦੁੱਧ ਦੇ ਜੇਗੀ।
ਵੇਖਿਓ ਸੱਜਣੋ, ਕਰੋ ਥਣ ਲੇਵੇ ਦੀ ਕੁਆਲਿਟੀ ਚੈੱਕ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ, ਲੇਵਾ ਬਹੁਤ ਟੌਪ ਦਾ ਵੱਛੀ ਪਹਿਲਣ ਨੇ ਦੋਂਦੀ ਨੇ ਤਿਆਰ ਕੀਤਾ ਹੋਇਆ। ਤੇ ਭਾਊ ਜੀ ਕੱਢੋ ਤੋਰ ਕਰਾਓ ਚੈੱਕ, ਤੇ ਇਹਦਾ ਵੀ ਰੇਟ ਦੱਸਾਂਗੇ ਆਪਣੇ ਭੈਣਾਂ ਭਰਾਵਾਂ ਨੂੰ। ਵੇਖੋ ਸੱਜਣੋ, ਕਿਆ ਬਾਤ ਆ ਭਾਊ, ਹਜੇ ਦਿਨ
ਦੇ ਨਾ ਜੇ ਪੰਜ ਚਾਰ ਲੈ ਜੇਗੀ
ਲੈ ਜੂਗੀ, ਲੈ ਜੂਗੀ, ਕੋਈ ਸ਼ੱਕ ਨਹੀਂ।
ਹੈ
ਤੇ ਭਾਊ ਹਜੇ ਲੇਵੇ ਦੇ ਤਾਂ ਦੁੱਖ ਹੋਰ ਵੀ ਤੋੜੂ, ਹਨਾ?
ਤੋਲੂਗੀ। ਹਾਂ
ਕਿਆ ਬਾਤ ਆ, ਜਿਉਂਦੀ ਰਵੇ ਜਿਹੜੇ ਘਰੇ ਜਾਵੇ। ਬਾਕੀ ਗਰਮੀ ਗੁਰਮੀ ਦਾ ਤੋਹਫਾ ਹੀ ਆ।
ਨਾ, ਇਹਨੂੰ ਐਡੀ ਗਰਮੀ ਵੀ ਨਹੀਂ।
ਹਾਂ, ਕ੍ਰਾਸ ਆ ਗਈ ਨਾ।
ਹਾਂ, ਜਿਸ ਤਰ੍ਹਾਂ ਇਹ ਤੁਰ ਆਈ ਹੈ ਨਾ ਗੱਡੀ ਤੇ, ਹੁਣ ਇਹਦਾ ਮੂੰਹ ਟੱਡੀ ਜਾਣਾ।
ਹਾਂ, ਤੇ ਭਾਊ ਜੀ ਕਿੰਨੇ ਦੀ ਇਹ ਦੇਵਾਂਗੇ ਆਪਾਂ ਵੈੜ?
65,000 ਦੀ ਕੁਲਦੀਪ ਸਿੰਘ।
60 ਤੇ 5, ਉਹਦੇ ਚੋਂ ਕਿੰਨਾ ਪਿਆਰ ਮੁਹੱਬਤ ਜਿਹੜਾ ਕਰਦੇ ਆ ਇਹਨੂੰ ਹੈਂ?
ਹਾਂ, ਤੂੰ ਅੱਜ ਆਖਦੇ ਖੁਸ਼ ਹੋ, ਤੂੰ ਖੁਸ਼ ਹੋ ਕੇ ਆਖਦੇ ਓਨੇ ਦੀ ਦੇ ਦਾਂ।
60 ਦੀ ਦੇ ਅੱਜ, ਵੇਖੀ ਜਾਊ, ਬਚੇ ਜਾਂ ਨਾ ਬਚੇ, ਬਚੇ ਜਾਂ ਨਾ ਬਚੇ ਅੱਜ ਕੋਈ।
60 ਦੀ ਦੇ ਦਈਏ, 60 ਚੋਂ ਪੈਸੋ ਛੋਟ ਹੋਣੀ ਜੋ। ਹਾਂ,
ਲਓ ਵੀ ਸੱਜਣੋ, 60,000 ਚੋਂ 500 ਛੋੜ ਆ। ਬਾਕੀ ਕਾਲ ਕਰ ਲਿਓ, ਪਸੰਦ ਆਵੇ ਤੁਹਾਡੇ ਤੇ ਸੌਦਾ ਹੋ ਜਾਂਦਾ ਹੁੰਦਾ, ਚੀਜ਼ ਪਸੰਦ ਤੇ ਆ। ਆ ਵੀ ਕੱਟੀ ਚੰਗੀ ਆ, ਪਲੂਣ, ਸਾਰੀ ਗੱਲਬਾਤ ਆਪਾਂ ਕਰ ਲਈ ਆ ਵੀਡੀਓ ਦੇ ਵਿੱਚ। ਐਨ ਤੁਹਾਨੂੰ ਮੈਂ ਹਰ ਪੱਖ ਤੋਂ ਜਿੰਨੀ ਜੋਗੇ ਆ ਵਿਖਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਬਾਕੀ ਤੁਸੀਂ ਆ ਕੇ ਵੇਖਣਾ, ਕਿਉਂਕਿ ਜਦੋਂ ਪੈਸੇ ਲਾਉਣੇ ਆ ਤਾਂ ਸੱਜਣੋ ਆਉਣਾ ਵੀ ਪੈਣਾ। ਤੇ ਇਹ ਵੀ ਝੋਟੀ ਬਹੁਤ ਜੈਲੀ ਜੂਲੀ ਆ, ਸਾਰੀ ਗੱਲਬਾਤ ਵਿਖਾਤੀ ਤੁਹਾਨੂੰ। ਰੇਟ ਬਿਲਕੁਲ ਅੱਜ ਖਿੱਚ ਕੇ ਵਾਲੀ ਆ। ਤੇ ਆਹ ਤਾਂ ਫਿਰ ਜੇ ਘਰੇ ਬੱਚੇ ਬੁੱਚੇ ਲੈਣੇ ਆ ਜਾਂ ਚਾਰ ਸੂਏ ਘਰੇ ਚੋਣੀ ਆ, ਨੀਲੀ ਰਾਵੀ ਦਾ ਸ਼ੌਂਕ ਰੱਖਦੇ ਆ ਤਾਂ ਸੱਜਣੋ ਮੈਂਹ ਮੰਗਾ ਲਿਓ, ਕਿਉਂਕਿ ਇਹਦੇ ਵਿੱਚ ਕੋਈ ਘਾਟੇ ਵਾਲਾ ਸੌਦਾ ਇਸ ਕਰਕੇ, ਕਿਉਂਕਿ ਰੇਟ ਇਹਦਾ ਵੀ ਜਾਇਜ਼ ਆ ਤੇ ਬਾਕੀ ਚੰਗੇ ਮਾਲੀ ਦੀ ਧੀ ਆ। ਆ ਵੀ ਕੱਟੀ, ਬੜਾ ਸੋਹਣਾ ਪਿੱਠ ਪੁੜਾ ਲੱਗਾ, ਚੰਗਾ ਕੱਦ ਕਾਠ ਆ, ਮਗਰ ਇਹਦੇ ਵੀ ਕੱਟੀ ਆ, ਨੀਲੀ ਰਾਵੀ ਦੇ ਮਗਰ ਵੀ ਜਿਹੜੀ ਉਹ ਵੀ ਕੱਟੀ ਆ ਸੱਜਣੋ, ਤੇ ਸੋਹਣਾ ਰੰਗ ਰੂਪ ਆ। ਇਹਦਾ ਵੀ ਰੇਟ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਇਆ ਉਹ ਵੀ ਜਾਇਜ਼ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਤੇ ਮਿਲਦੇ ਆ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਤੇ ਸੱਜਣੋ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਆ ਇੰਨਾ ਪਿਆਰ ਸਤਿਕਾਰ ਦੇਣ ਲਈ।